ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਲੋਕ ਸਟਾਕ ਮਾਰਕੀਟ ਦੇ ਵਿੱਚ ਕੰਮ ਕਿਉਂ ਨਹੀਂ ਕਰਦੇ। ਉਹਨਾਂ ਨੂੰ ਡਰ ਹੁੰਦਾ ਹੈ ਕਿ ਜੇਕਰ ਮੰਨ ਲਓ ਅਸੀਂ ਕੋਈ ਸਟਾਕ ਲੈ ਲਿਆ ਅਤੇ ਉਹ ਗਿਰ ਗਿਆ ਤਾਂ ਫਿਰ ਸਾਡਾ ਕੀ ਹੋਵੇਗਾ। ਆਪਾਂ ਗਿਰੇ ਹੋਏ ਸਟਾਕ ਦੇ ਵਿੱਚ ਵੀ ਕਮਾਈ ਕਰ ਸਕਦੇ ਹਾਂ। ਉਹ ਤੁਹਾਨੂੰ ਮੈਂ ਦਿਖਾਉਂਦਾ ਕਿਸ ਤਰ੍ਹਾਂ। ਇਹ ਦੇਖੋ, ਜਿਵੇਂ ਸਪੋਜ਼ ਕਰਦੇ ਹਾਂ, ਦੇਖੋ ਇੱਥੇ ਮੈਂ ਇੱਕ ਸਟਾਕ ਦੇਖੋ ਜਿਹੜਾ ਹੈਗਾ ਲਿਆ ਹੋਇਆ ਹੈ। ਇਹ ਦੇਖੋ, ਸਟਾਕ ਬੀ ਪੀ ਸੀ ਐਲ ਹੈਗਾ ਜਿਹੜਾ ਕਿ ਤਿੰਨ ਸੌ ਪੰਜਾਹ ਰੁਪਏ ਨੌ ਪੈਸੇ ਦਾ ਮੈਂ ਜਿਹੜਾ ਹੈਗਾ ਮੇਰੀ ਐਵਰੇਜ ਬਣੀ ਹੋਈ ਹੈ। ਤਿੰਨ ਹਜ਼ਾਰ ਸਟਾਕ ਨੇ ਮੇਰੇ ਕੋਲ ਅਤੇ ਆਪਾਂ ਨੂੰ ਦੇਖੋ ਇੱਕ ਲੱਖ ਚੌਵੀ ਹਜ਼ਾਰ ਦਾ ਦੇਖੋ ਇਹਦੇ 'ਚ ਘਾਟਾ ਪੈ ਰਿਹਾ। ਅਤੇ ਆਪਾਂ ਇਹ 'ਚ ਵੀ ਆਪਾਂ ਕਿਵੇਂ ਪ੍ਰੋਫਿਟ ਕਮਾ ਸਕਦੇ ਹਾਂ? ਇਹ ਪਹਿਲੀ ਗੱਲ ਤਾਂ ਇਹ ਵੀ ਸਟਾਕ ਜਿਹੜਾ ਹੈਗਾ ਤੁਹਾਡੇ ਪਹਿਲੇ ਫਿਫਟੀ ਸਟਾਕਾਂ ਦੇ ਵਿੱਚ, ਨਿਫਟੀ ਫਿਫਟੀ ਦੇ ਵਿੱਚ ਆਉਂਦਾ ਹੋਵੇ। ਦੂਜੀ ਗੱਲ ਹੈ, ਸਟਾਕ ਦੀ ਜਿਹੜੀ ਕੀਮਤ ਹੈ ਤਿੰਨ ਕੁ ਸੌ ਤੋਂ ਉੱਪਰ ਰੁਪਏ ਦਾ ਉਹ ਸਟਾਕ ਹੋਵੇ ਅਤੇ ਰੋਜ਼ ਉਹ ਫਲਕਚੁਏਟ ਕਰਦਾ ਹੋਵੇ। ਇਸ ਤਰ੍ਹਾਂ ਕਰਕੇ ਆਪਾਂ ਨੇ ਸਟਾਕ ਖਰੀਦਣੇ ਨੇ। ਜੇਕਰ ਉਹ ਫਸ ਜਾਂਦਾ ਸਟਾਕ, ਮਤਲਬ ਕਿ ਥੱਲੇ ਚਲੇ ਜਾਂਦਾ, ਅਤੇ ਉਹ 'ਚ ਐਫ ਐਨ ਓ ਤੁਸੀਂ ਕਰ ਸਕਦੇ ਹੋ। ਅਤੇ ਐਫ ਐਨ ਓ ਤੋਂ ਇਲਾਵਾ ਜੇ ਹੋਰ ਸਟਾਕ ਥੱਲੇ ਚੱਲ ਜਾਂਦਾ ਤਾਂ ਦੇਖੋ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਸੈੱਲ ਕਰਕੇ ਦੁਬਾਰਾ ਬਾਏ ਕਰ ਸਕਦੇ ਹੋ ਅਤੇ ਤੁਹਾਨੂੰ ਪ੍ਰੋਫਿਟ ਹੋਏਗਾ। ਦੇਖੋ, ਇਹ ਨੌ ਵੱਜ ਕੇ ਪੰਜ ਮਿੰਟ ਹੋਏ ਨੇ ਅਤੇ ਆਪਾਂ ਦੇਖੋ ਇਸ ਦਾ ਪਹਿਲਾਂ ਇਹਦਾ ਆਪਾਂ ਸਟਾਕ ਚੈੱਕ ਕਰਾਂਗੇ ਕਿੰਨੇ 'ਤੇ ਇਹਦੀ ਓਪਨਿੰਗ ਹੋਣ ਦੀ ਸੰਭਾਵਨਾ ਹੈਗੀ ਹੈ। ਤਿੰਨ ਸੌ ਨੌ ਪੁਆਇੰਟ ਚਾਲੀ ਦੀ ਇਹਦੀ ਓਪਨਿੰਗ ਹੋਣ ਦੀ ਦੇਖੋ ਸੰਭਾਵਨਾ ਹੈਗੀ ਹੈ ਅਤੇ ਆਪਾਂ ਇਹਨੂੰ ਤਿੰਨ ਸੌ ਨੌ ਰੁਪਏ ਦੇ ਉੱਤੇ ਸੈੱਲ ਦੇਖੋ ਆਪਾਂ ਲਗਾ ਦਿੰਦੇ ਹਾਂ ਵੀ ਤਿੰਨ ਸੌ ਨੌ ਰੁਪਏ ਦੇ ਉੱਤੇ ਜਿਹੜਾ ਇਹ ਆਪਣਾ ਸੈੱਲ ਜਿਹੜਾ ਉਹ ਹੋ ਜੇ। ਅਤੇ ਇਹਨੇ ਸੈੱਲ ਦੇਖੋ ਉਨੇ 'ਤੇ ਹੀ ਹੋਣਾ ਹੈਗਾ ਜਿੰਨਾ ਇਸਨੇ ਜਿੰਨੇ 'ਤੇ ਓਪਨ ਹੋਏਗਾ। ਆਹ ਦੇਖੋ, ਤਿੰਨ ਸੌ ਨੌ 'ਤੇ ਆਪਾਂ ਇਹਦੀ ਲਗਾ ਦਿੰਦੇ ਹਾਂ, ਦੋ ਸੌ ਆਪਾਂ ਇਹਦੇ ਵਿੱਚੋਂ ਦੇਖੋ ਸੈੱਲ ਕਰਾਂਗੇ। ਤਿੰਨ ਸੌ ਨੌ 'ਤੇ ਲਗਾ ਰਹੇ ਹਾਂ ਆਪਾਂ ਜੀ, ਤਿੰਨ ਸੌ ਨੌ 'ਤੇ। ਇਹ ਦੇਖੋ, ਆਪਾਂ ਆਰਡਰ ਦੇਖੋ ਆਪਾਂ ਇਹਦੇ 'ਚ ਜਿਹੜਾ ਹੈਗਾ ਉਹ ਸੈੱਲ ਦਾ ਉਹ ਪਲੇਸ ਕਰ ਦਿੱਤਾ ਹੈ। ਆਰਡਰ ਆਪਣਾ ਹਜੇ ਓਪਨਿੰਗ ਦੇ ਵਿੱਚ ਹੀ ਹੈ ਅਤੇ ਜਦੋਂ ਇਸ ਨੇ ਸਟਾਕ ਨੇ ਖੁੱਲ੍ਹਣਾ ਹੈ, ਜੇਕਰ ਤਿੰਨ ਸੌ ਨੌ 'ਤੇ ਉਹ ਖੁੱਲ੍ਹ ਜਾਂਦਾ ਹੈ ਤਾਂ ਦੋ ਸੌ ਸਟਾਕ ਉਹਦੇ 'ਚੋਂ ਵਿਕ ਜਾਣਗੇ ਅਤੇ ਜਦੋਂ ਹੀ ਸਟਾਕ ਥੋੜ੍ਹਾ ਜਿਹਾ ਨੀਚੇ ਜਾਏਗਾ ਆਪਾਂ ਉਹਨੂੰ ਬਾਏ ਕਰ ਲਵਾਂਗੇ। ਅਤੇ ਹੁਣ ਆਪਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ ਕਿ ਦੇਖੋ ਰੀਅਲ ਇਹਦੀ ਓਪਨਿੰਗ ਕਿੰਨੇ 'ਤੇ ਹੋਣੀ ਹੈ। ਇਹ ਦੇਖੋ, ਤਿੰਨ ਸੌ ਨੌ ਪੁਆਇੰਟ ਚਾਲੀ ਦਿਖਾ ਰਿਹਾ ਹੈ ਉਹ ਅਤੇ ਬਸ ਇੱਥੇ ਹੀ ਇਹਦੀ ਓਪਨਿੰਗ ਹੋਣੀ ਹੈ। ਇੱਕ ਮਿੰਟ ਇਹਦੇ 'ਚ ਰਹਿ ਚੁੱਕਿਆ ਹੈ। ਨੌ ਸੱਤ 'ਤੇ ਇਸ ਨੇ ਮਤਲਬ ਕਿ ਮਾਰਕੀਟ ਦੇ ਨੇ ਔਡਰ ਲੈਣੇ ਬੰਦ ਕਰ ਦੇਣੇ ਨੇ। ਦੇਖੋ, ਹੁਣੀ ਇੱਥੇ ਤੁਹਾਡੇ ਸਾਹਮਣੇ ਆ ਜਾਏਗਾ ਕਿ ਕਿੰਨੇ 'ਤੇ ਦੇਖੋ ਇਹਦੀ ਜਿਹੜੀ ਹੈਗੀ ਆ ਓਪਨਿੰਗ ਇਹ ਹੋਣੀ ਹੈ। ਸਿਰਫ ਇੱਕ ਮਿੰਟ ਦਾ ਜਿਹੜਾ ਇਹਦੇ ਵਿੱਚ ਹੈ ਸਮੇਂ ਉਹ ਰਹਿ ਗਿਆ ਹੈ। ਆਹ ਦੇਖੋ, ਨੌ ਵੱਜ ਕੇ ਸੱਤ ਮਿੰਟ ਦੇਖੋ ਜਿਹੜੇ ਉਹ ਹੋ ਚੁੱਕੇ ਨੇ। ਤਿੰਨ ਸੌ ਨੌ ਪੁਆਇੰਟ ਤੋਂ ਥੱਲੇ ਉਹ ਸਟਾਕ ਮਤਲਬ ਕਿ ਜਿਹੜਾ ਹੈਗਾ ਚਲਾ ਗਿਆ, ਉੱਥੇ ਮਤਲਬ ਕਿ ਜਿਹੜਾ ਹੈਗਾ ਉਸਨੇ ਓਪਨਿੰਗ ਜਿਹੜੀ ਉਹ ਹੋ ਰਹੀ ਹੈ। ਆਪਾਂ ਇਸ ਨੂੰ ਥੋੜ੍ਹਾ ਜਿਹਾ ਚੇਂਜ ਕਰ ਲੈਂਦੇ ਹਾਂ। ਇਹ ਦੇਖੋ, ਆਪਣਾ ਆਰਡਰ ਹੈਗਾ ਇੱਥੇ, ਆਪਾਂ ਇਹਨੂੰ ਇਸ ਆਰਡਰ ਨੂੰ ਤਿੰਨ ਸੌ ਅੱਠ ਦਾ ਕਰ ਦਿੰਦੇ ਹਾਂ। ਤਿੰਨ ਸੌ ਅੱਠ ਦਾ ਆਪਾਂ ਜਲਦੀ ਜਲਦੀ ਇਸ ਆਰਡਰ ਨੂੰ ਕਰ ਦਿੰਦੇ ਹਾਂ। ਇਹ ਦੇਖੋ, ਆਰਡਰ ਆਪਣਾ ਤਿੰਨ ਸੌ ਅੱਠ ਦਾ ਪਲੇਸ ਹੋ ਚੁੱਕਿਆ ਹੈ ਅਤੇ ਦੇਖੋ, ਇਹ ਤਿੰਨ ਸੌ ਅੱਠ 'ਤੇ ਆਪਣਾ ਜਿਹੜਾ ਇਹ ਆਰਡਰ ਕੰਪਲੀਟ ਉਹ ਹੋ ਚੁੱਕਿਆ ਹੈ। ਹੁਣ ਇੰਨੇ 'ਤੇ ਆਪਣਾ ਇਹ ਸੈੱਲ ਹੋ ਚੁੱਕਿਆ ਹੈ ਅਤੇ ਹੁਣ ਆਪਾਂ ਇਸ ਨੂੰ ਬਾਏ ਦਾ ਆਰਡਰ ਜਿਹੜਾ ਹੈਗਾ ਉਹ ਆਪਾਂ ਬਾਅਦ ਚੋਂ ਲਗਾ ਦਾਂਗੇ ਅਤੇ ਜਦੋਂ ਸਟਾਕ ਨੀਚੇ ਜਾਏਗਾ, ਉਦੋਂ ਆਪਾਂ ਨਾਲ ਦੇ ਨਾਲ ਇਸ ਨੂੰ ਬਾਏ ਆਪਾਂ ਕਰ ਲਾਂਗੇ। ਇਹ ਦੇਖੋ, ਇਹ ਆਪਾਂ ਹੁਣ ਤੁਹਾਨੂੰ ਚੈੱਕ ਕਰਾਉਂਦੇ ਹਾਂ ਕਿੰਨੇ 'ਤੇ ਸਟਾਕ ਜਿਹੜਾ ਹੈਗਾ ਓਪਨ ਹੋ ਰਿਹਾ। ਇਹ ਤਿੰਨ ਸੌ ਅੱਠ ਪੁਆਇੰਟ ਪੰਜਾਹ 'ਤੇ ਜਿਹੜਾ ਇਹ ਸਟਾਕ ਜਿਹੜਾ ਹੈਗਾ ਉਹ ਓਪਨ ਇਹ ਹੋਏਗਾ ਤੁਹਾਡੇ ਕੋਲ। ਅਤੇ ਹੁਣ ਇਹ ਕਿੱਦਾਂ ਇਹਨੂੰ ਆਪਾਂ ਨੇ ਬਾਏ ਕਰਕੇ ਦੇਖੋ ਉਹਦੇ 'ਚੋਂ ਕਿਵੇਂ ਪ੍ਰੋਫਿਟ ਕਮਾਉਣਾ। ਇਹ ਆਪਾਂ ਸਿਰਫ ਦੋ ਸੌ ਸਟਾਕ ਨੂੰ ਵੇਚ ਕੇ ਹੀ ਤੁਹਾਨੂੰ ਇਹ ਕਰਕੇ ਦਿਖਾਇਆ ਹੈ ਅਤੇ ਤੁਸੀਂ ਮਤਲਬ ਕਿ ਇਸ ਸਟਾਕ ਦਾ ਪਹਿਲਾਂ ਐਨਾਲਿਸਿਸ ਕਰਕੇ ਫਿਰ ਹੀ ਇਹ ਕੰਮ ਕਰਨਾ ਹੈ। ਮਨ ਕਰੇ ਉਹ ਸਟਾਕ ਤੁਹਾਡੇ ਤੋਂ ਨੀਚੇ ਜਾਵੇ ਨਾ, ਤੁਹਾਨੂੰ ਮੌਕਾ ਹੀ ਨਾ ਮਿਲੇ ਖਰੀਦਣ ਦਾ, ਤਾਂ ਫਿਰ ਤੁਹਾਡਾ ਲੋਸ ਹੋ ਸਕਦਾ ਹੈ। ਅਤੇ ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਪਹਿਲਾਂ ਇਹਦਾ ਐਨਾਲਿਸਿਸ ਕਰਕੇ, ਮੈਂ ਇਸ ਦਾ ਘੱਟੋ ਘੱਟ ਦੋ ਮਹੀਨੇ ਐਨਾਲਿਸਿਸ ਕੀਤਾ ਹੈ ਅਤੇ ਮੈਂ ਦੇਖਿਆ ਕਿ ਇਹ ਸਟਾਕ ਨੀਚੇ ਵੀ ਜਾਂਦਾ ਅਤੇ ਉੱਪਰ ਵੀ ਜਾਂਦਾ ਹੈ। ਹਮੇਸ਼ਾ ਦੋ ਪੁਆਇੰਟ ਤੁਹਾਨੂੰ ਨੀਚੇ ਦਿੰਦਾ ਅਤੇ ਦੋ ਪੁਆਇੰਟ ਤੁਹਾਨੂੰ ਉੱਪਰ ਦਿੰਦਾ ਹੈਗਾ। ਤਾਂ ਇਸ ਤਰ੍ਹਾਂ ਕਰਕੇ ਆਪਾਂ ਇਸ ਦੇ ਇਹ ਜਿਹੜੇ ਪੁਆਇੰਟ ਹੈਗੇ ਆ ਉਹ ਲੈਣੇ ਹੁੰਦੇ ਨੇ। ਹੁਣ ਇਹ ਨੌ ਵੱਜ ਕੇ ਪੰਦਰਾਂ ਮਿੰਟ 'ਤੇ ਜਿਹੜੀ ਮਾਰਕੀਟ ਹੈ ਦੁਬਾਰਾ ਰੀਓਪਨ ਹੋਏਗੀ ਅਤੇ ਆਪਾਂ ਉਸ ਟਾਈਮ ਤੁਹਾਨੂੰ ਇਹ ਬਾਏ ਕਰਕੇ ਦਿਖਾਵਾਂਗੇ ਅਤੇ ਤੁਹਾਨੂੰ ਪ੍ਰੋਫਿਟ ਜਨਰੇਟ ਕਰਕੇ ਦਿਖਾਵਾਂਗੇ। ਦੇਖੋ, ਇਹਦੇ ਵਿੱਚ ਇੱਕ ਲੱਖ ਚੌਵੀ ਹਜ਼ਾਰ ਦਾ ਮੇਰਾ ਘਾਟਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ। ਇਹ ਦੇਖੋ, ਹੁਣ ਵੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਇੱਕ ਲੱਖ ਸੋਲਾਂ ਹਜ਼ਾਰ ਦਾ ਘਾਟਾ ਦੇਖੋ ਇੱਥੇ ਦਿਖਾ ਰਿਹਾ ਹੈ। ਅਤੇ ਇਹ ਹੁਣ ਤੁਹਾਨੂੰ ਕਰਕੇ ਦਿਖਾਵਾਂਗਾ ਮੈਂ। ਅਤੇ ਫਿਰ ਇਸ ਤਰ੍ਹਾਂ ਕਰਕੇ ਤੁਸੀਂ ਗਿਰੇ ਹੋਏ ਸਟਾਕ ਤੋਂ ਵੀ ਪ੍ਰੋਫਿਟ ਜਿਹੜਾ ਹੈਗਾ ਉਹ ਕਮਾ ਸਕਦੇ ਹੋ। ਇਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾ ਰਿਹਾ ਕਿ ਅਠਾਈ ਸੌ ਸਟਾਕ ਜਿਹੜਾ ਮੇਰੇ ਕੋਲ ਰਹਿ ਚੁੱਕਿਆ ਅਤੇ ਪਹਿਲਾਂ ਦੇਖੋ ਤੁਹਾਨੂੰ ਦਿਖਾਇਆ ਸੀ ਵੀ ਤਿੰਨ ਹਜ਼ਾਰ ਸਟਾਕ ਸੀ ਅਤੇ ਨੌ ਤੇਰ੍ਹਾਂ ਹੋ ਚੁੱਕੇ ਨੇ ਅਤੇ ਨੌ ਪੰਦਰਾਂ ਦੇ ਉੱਤੇ ਮੈਂ ਤੁਹਾਨੂੰ ਇਹਨੂੰ ਬਾਈ ਕਰਕੇ ਦਿਖਾਊਂਗਾ। ਥੱਲੇ ਇਹ ਆਪਾਂ ਨੇ ਇਸ ਨੂੰ ਤਿੰਨ ਸੌ ਅੱਠ ਰੁਪਏ ਪੰਜਾਹ ਪੈਸੇ 'ਤੇ ਵੇਚਿਆ। ਵੈਸੇ ਤਿੰਨ ਸੌ ਅੱਠ ਰੁਪਏ ਦਾ ਆਪਾਂ ਰੇਟ ਲਗਾਇਆ ਸੀ। ਜਦੋਂ ਤਿੰਨ ਸੌ ਅੱਠ ਰੁਪਏ ਪੰਜਾਹ ਪੈਸੇ 'ਤੇ ਮਾਰਕੀਟ ਓਪਨ ਹੋਈ ਹੈ ਅਤੇ ਤਿੰਨ ਸੌ ਅੱਠ ਰੁਪਏ ਪੰਜਾਹ ਪੈਸੇ 'ਤੇ ਹੀ ਉਹ ਵਿਕੇਗਾ। ਉਹ ਤੁਹਾਨੂੰ ਮੈਂ ਚੈੱਕ ਕਰਵਾ ਰਿਹਾ ਹਾਂ। ਆਹ ਦੇਖੋ, ਪੋਜੀਸ਼ਨ ਦੇ ਵਿੱਚ ਜਾ ਕੇ ਤੁਸੀਂ ਦੇਖੋ, ਇਹਦੀ ਐਵਰੇਜ ਦੇਖੋ ਦਿਖਾ ਰਿਹਾ ਹੈ ਤਿੰਨ ਸੌ ਅੱਠ ਪੁਆਇੰਟ ਪੰਜਾਹ ਪੈਸੇ।
ਤੇ ਹੁਣ ਆਪਾਂ ਇਸ ਨੂੰ ਦੇਖੋ ਤਿੰਨ ਸੌ ਸੱਤ ਰੁਪਏ ਦੇ ਉੱਤੇ ਇਹਨੂੰ ਆਪਾਂ ਜਿਹੜਾ ਹੈਗਾ ਉਹ ਬਾਈ ਕਰ ਲਾਂਗੇ ਤੇ ਦੋ ਤਿੰਨ ਆਰਡਰ ਆਪਾਂ ਇਹਦੇ ਉੱਪਰ ਵਾਲੇ ਵੀ ਲਗਾ ਕੇ ਰੱਖਾਂਗੇ। ਜੇਕਰ ਸਟਾਕ ਉੱਪਰ ਚਲੇ ਜਾਂਦਾ ਹੈ ਤੇ ਉੱਪਰੋਂ ਹੋਰ ਜ਼ਿਆਦਾ ਇਹ ਸੈੱਲ ਹੋ ਜਾਵੇ, ਤੇ ਫਿਰ ਆਪਾਂ ਇਸ ਨੂੰ ਨੀਚੇ ਇਹਦੀ ਜਿਹੜੇ ਤਿੰਨ ਸੌ ਸੱਤ ਦੀ ਆਪਾਂ ਲਗਾਵਾਂਗੇ ਬਾਈ ਲਈ ਆਰਡਰ, ਉਹ ਆਪਾਂ ਚੇਂਜ ਕਰਕੇ ਥੋੜ੍ਹਾ ਜਿਹਾ ਉੱਪਰ ਕਰ ਦੇਵਾਂਗੇ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਸ ਮਾਰਕੀਟ ਦੇ ਵਿੱਚੋਂ, ਗਿਰੀ ਹੋਈ ਮਾਰਕੀਟ ਦੇ ਵਿੱਚੋਂ ਵੀ, ਗਿਰੇ ਹੋਏ ਸਟਾਕਾਂ ਦੇ ਵਿੱਚੋਂ ਵੀ ਤੁਸੀਂ ਜਿਹੜੇ ਹੈਗੇ ਪੈਸੇ ਉਹ ਕਮਾ ਸਕਦੇ ਹੋ। ਕੋਈ ਐਡੀ ਵੱਡੀ ਗੱਲ ਨਹੀਂ ਹੈ, ਥੋੜ੍ਹੀ ਜਿਹੀ ਇਹਦੀ ਟ੍ਰੇਨਿੰਗ ਦੀ ਲੋੜ ਹੈ, ਜਿਹੜੀ ਕਿ ਮੈਂ ਤੁਹਾਨੂੰ ਦੇ ਦਾਂਗਾ। ਕੋਈ ਐਡੀ ਇਸ ਦੇ ਵਿੱਚ ਵੱਡੀ ਗੱਲ ਨਹੀਂ ਹੈ। ਹੁਣ ਦੇਖੋ ਨੌ ਚੌਦਾਂ ਹੋਏ ਨੇ ਤੇ ਨੌ ਪੰਦਰਾਂ ਦੇ ਉੱਤੇ ਇਸਨੇ ਫਲਕਚੁਏਟ ਕਰਨਾ ਸ਼ੁਰੂ ਕਰ ਦੇਣਾ ਹੈ। ਉਸ ਤਰ੍ਹਾਂ ਨਾਲ ਦੇ ਨਾਲ ਹੀ ਆਪਾਂ ਜਿਹੜਾ ਇਹਦਾ ਆਰਡਰ ਆਪਾਂ ਉਸੀ ਟਾਈਮ ਪਲੇਸ ਕਰ ਦਾਂਗੇ ਤਿੰਨ ਸੌ ਸੱਤ ਦਾ। ਤੇ ਦੇਖੋ ਤੁਹਾਨੂੰ ਨਾਲ ਦੇ ਨਾਲ ਜਿਹੜਾ ਇਹਦਾ ਪ੍ਰੋਫਿਟ ਹੋ ਜਾਏਗਾ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹਦਾ ਪ੍ਰੋਫਿਟ ਜਿਹੜਾ ਲੈ ਸਕਦੇ ਹੋ। ਤੇ ਨਾਲ ਦੇ ਨਾਲ ਆਪਾਂ ਇੱਕ ਦੋ ਆਰਡਰ ਉੱਪਰ ਵਾਲੇ ਵੀ ਲਗਾ ਦਾਂਗੇ, ਤਾਂ ਕਿ ਜੇ ਸਟਾਕ ਉੱਪਰ ਜਾਵੇ ਤਾਂ ਹੋਰ ਜ਼ਿਆਦਾ ਇਹ ਸੈੱਲ ਹੋ ਜੇ, ਫਿਰ ਆਪਾਂ ਨੇ ਉਹਨੂੰ ਨੀਚੇ ਜਦੋਂ ਆਏਗਾ ਆਪਾਂ ਉਸਨੂੰ ਬਾਏ ਕਰ ਲਾਂਗੇ। ਇਹ ਦੇਖੋ ਨੌ ਪੰਦਰਾਂ ਹੋ ਗਏ, ਦੇਖੋ ਮਾਈਨਸ ਚਲਾ ਗਿਆ, ਇਹ ਦੇਖੋ ਪਲੱਸ ਦੇਖੋ ਦੇ ਰਿਹਾ। ਆਪਾਂ ਨਾਲ ਦੇ ਨਾਲ ਦੇਖੋ ਇਹਨੂੰ ਸਕੇਅਰ ਆਫ ਜਿਹੜਾ ਹੈਗਾ ਇੱਥੇ ਕਰ ਦਾਂਗੇ। ਇਹ ਆਪਾਂ ਤਿੰਨ ਸੌ ਸੱਤ ਦਾ ਇਹਦਾ ਦੇਖੋ ਆਪਾਂ ਲਗਾਉਣ ਲੱਗੇ ਹਾਂ ਆਰਡਰ ਬਾਏ ਦਾ। ਇਹ ਦੇਖੋ ਤਿੰਨ ਸੌ ਸੱਤ ਦਾ ਦੇਖੋ ਬਾਏ ਦਾ ਆਪਾਂ ਆਰਡਰ ਲਗਾਤਾ ਤੇ ਤਿੰਨ ਸੌ ਸੱਤ 'ਤੇ ਦੇਖੋ ਜਾਣ ਵਾਲਾ ਸੀ ਪਰ ਗਿਆ ਨਹੀਂ, ਉੱਪਰ ਚਲਾ ਗਿਆ ਥੋੜ੍ਹਾ ਸਟਾਕ। ਤੇ ਇਸ ਤਰ੍ਹਾਂ ਕਰਕੇ ਦੇਖੋ ਆਪਾਂ ਨਾਲ ਦੇ ਨਾਲ ਦੇਖੋ ਇਹਦੇ ਜਿਹੜੇ ਬਾਕੀ ਆਰਡਰ ਹੈਗੇ ਉੱਪਰ ਵਾਲੇ ਵੀ, ਉਹ ਵੀ ਦੇਖੋ ਆਪਾਂ ਇਹਦੇ ਲਗਾ ਸਕਦੇ ਹਾਂ। ਦੇਖੋ ਹੁਣ ਤੁਹਾਨੂੰ ਇਹ ਦੋ ਸੌ ਰੁਪਈਏ, ਤਿੰਨ ਸੌ ਰੁਪਈਏ ਫਾਇਦਾ ਦੇ ਰਿਹਾ, ਤੁਸੀਂ ਇੱਥੇ ਇਹਦਾ ਜਿਹੜਾ ਫਾਇਦਾ ਉਹ ਲੈ ਸਕਦੇ ਹੋ। ਠੀਕ ਹੈ ਜੀ, ਇਹ ਤੁਸੀਂ ਚੇਂਜ ਕਰਕੇ ਉਸਦੀ ਜਿਹੜੀ ਹੈਗੀ ਹੈ ਉਹ ਤੁਸੀਂ ਇਹਦੇ ਜਿਹੜੇ ਫਾਇਦੇ ਉਹ ਲੈ ਸਕਦੇ ਹੋ। ਇਸ ਤਰ੍ਹਾਂ ਕਰਕੇ ਦੇਖੋ ਸਟਾਕ ਜਿਹੜਾ ਹੈਗਾ ਤੁਸੀਂ ਉਹ ਇਹ ਖਰੀਦ ਖਰੀਦੋ ਫਰੋਖਤ ਜਿਹੜੀ ਇਹਦੀ ਕਰ ਸਕਦੇ ਹੋ। ਦੇਖੋ ਕਿਸ ਤਰ੍ਹਾਂ ਫਾਇਦਾ ਦੇ ਰਿਹਾ, ਥੋੜ੍ਹਾ ਜਿਹਾ ਨੁਕਸਾਨ ਵੀ ਦੇ ਰਿਹਾ। ਜਦੋਂ ਆਪਾਂ ਇਹ ਹੋਰ ਥੋੜ੍ਹਾ ਜਿਹਾ ਸਟਾਕ ਉੱਪਰ ਜਾਏਗਾ ਤਾਂ ਆਪਾਂ ਹੋਰ ਉੱਤੋਂ ਸੈੱਲ ਇਹਨੂੰ ਕਰ ਸਕਦੇ ਹਾਂ ਜੀ। ਤੇ ਇਹ ਦੇਖੋ ਤੁਸੀਂ ਇਹ ਤਿੰਨ ਸੌ ਅੱਠ ਦਾ ਵੀ ਹੈ ਜਿਹੜਾ ਇਹਦਾ ਆਰਡਰ ਲਗਾ ਕੇ ਇਹਨੂੰ ਮੋਡੀਫਾਈ ਕਰਕੇ ਆਰਡਰ ਨੂੰ ਤਿੰਨ ਸੌ ਅੱਠ ਦਾ ਵੀ ਕਰ ਸਕਦੇ ਹੋ। ਤਿੰਨ ਸੌ ਸੱਤ ਦਾ ਸੀਗਾ, ਇਹਨੂੰ ਤੁਸੀਂ ਮੋਡੀਫਾਈ ਕਰਕੇ ਤਿੰਨ ਸੌ ਅੱਠ ਦਾ ਵੀ ਆਰਡਰ ਕਰ ਸਕਦੇ ਹੋ। ਤੇ ਤੁਹਾਨੂੰ ਇਹਦੇ ਵਿੱਚੋਂ ਜਿਹੜੇ ਫਿਰ ਵੀ ਪੈਸੇ ਜਿਹੜੇ ਹੈਗੇ ਆ ਉਹ ਅੱਠ ਦਾ ਵੀ ਤੁਸੀਂ ਇਹ ਮੋਡੀਫਾਈ ਕਰਕੇ ਕਰ ਸਕਦੇ ਹੋ। ਇਹ ਦੇਖੋ ਆਪਾਂ ਕੀਤਾ ਕੰਪਲੀਟ ਜਿਹੜਾ ਹੋ ਗਿਆ ਆਰਡਰ। ਤੇ ਦੇਖੋ ਤੁਹਾਨੂੰ ਇਹਦੇ ਵਿੱਚ ਜਿਹੜਾ ਹੈਗਾ ਦੋ ਸੌ ਉਨਤਾਲੀ ਰੁਪਈਏ ਜਿਹੜੇ ਹੈਗੇ ਆ ਤੁਹਾਨੂੰ ਜਿਹੜੇ ਇਹਦੇ ਵਿੱਚ ਬਚ ਚੁੱਕੇ ਨੇ। ਇਸ ਤਰ੍ਹਾਂ ਕਰਕੇ ਤੁਸੀਂ ਜਿਹੜੇ ਹੈਗੇ ਆ ਇਹਦੇ 'ਚੋਂ ਪ੍ਰੋਫਿਟ ਉਹ ਜਿਹੜਾ ਕਮਾ ਸਕਦੇ ਹੋ। ਇਸ ਦੀ ਥੋੜ੍ਹੀ ਜਿਹੀ ਬਰੋਕਰੇਜ ਵੀ ਤੁਹਾਡੀ ਕੱਟੀ ਹੋਏਗੀ, ਪਰ ਤੁਹਾਨੂੰ ਆਈਡੀਆ ਨਾਲ ਮੰਨ ਕੇ ਚੱਲੋ ਕਿ ਇਹਦੇ ਵਿੱਚੋਂ ਤੁਹਾਨੂੰ ਡੇਢ ਕੁ ਸੌ ਰੁਪਈਆ ਤੁਹਾਨੂੰ ਇਹਦੇ ਵਿੱਚੋਂ ਬਚ ਜਾਏਗਾ ਜੀ।
ਤੇ ਦੇਖੋ, ਜਿਹੜਾ ਇਹ 'ਚ ਆਪਾਂ ਨੇ ਪਹਿਲਾਂ ਵਾਲਾ ਆਰਡਰ ਲਗਾਇਆ ਹੋਇਆ ਹੈ, ਉਸ ਨੂੰ ਆਪਾਂ ਤਿੰਨ ਸੌ ਪੰਦਰਾਂ ਦਾ, ਇਸ ਨੂੰ ਆਪਾਂ ਕੈਂਸਲ ਕਰ ਦਾਂਗੇ। ਇਹ ਕੈਂਸਲ ਕਰਨਾ ਜ਼ਰੂਰੀ ਹੈ, ਨਹੀਂ ਤਾਂ ਫਿਰ ਤੁਹਾਡਾ ਉੱਥੇ ਸਟਾਕ ਉੱਥੇ ਵੀ ਜਾ ਕੇ ਉਹ ਵਿਕ ਜਾਏਗਾ ਅਤੇ ਫਿਰ ਤੁਸੀਂ ਭੁੱਲ ਜਾਓਗੇ, ਤਾਂ ਫਿਰ ਤੁਹਾਡਾ ਲੋਸ ਜਿਹੜਾ ਹੈਗਾ ਉਹ ਹੋ ਜਾਏਗਾ। ਇਸ ਤਰ੍ਹਾਂ ਕਰਕੇ ਦੇਖੋ, ਚਲਦੀ ਮਾਰਕੀਟ ਦੇ ਵਿੱਚ ਆਪਾਂ ਪ੍ਰੋਫਿਟ ਜਿਹੜਾ ਹੈਗਾ ਉਹ ਕਮਾ ਸਕਦੇ ਹਾਂ। ਬੜਾ ਸੌਖਾ ਹੀ ਹੈ। ਦੇਖੋ, ਇਹ ਹੋਰ ਦੇਖੋ ਸਟਾਕ ਥੱਲੇ ਆ ਗਿਆ। ਜੇ ਆਪਾਂ ਥੋੜ੍ਹਾ ਹੋਰ ਵੇਟ ਕਰਦੇ ਤੇ ਹੋਰ ਵੀ ਆਪਾਂ ਨੂੰ ਪੈਸੇ ਇਹਦੇ ਵਿੱਚੋਂ ਬਣ ਸਕਦੇ ਸਨ। ਧੰਨਵਾਦ ਜੀ ਤੁਹਾਡਾ।
ਜਿਹੜੇ ਦੋ ਸੌ ਉਨਤਾਲੀ ਰੁਪਈਏ ਆਪਾਂ ਨੇ ਕਮਾਏ ਸੀਗੇ, ਉਹ ਮੈਂ ਤੁਹਾਨੂੰ ਅਗਲੇ ਦਿਨ ਦੀ ਵੀਡੀਓ ਦੇ ਵਿੱਚ ਇੱਥੇ ਦਿਖਾ ਰਿਹਾ ਕਿ ਕਿਸ ਤਰ੍ਹਾਂ ਦੇਖੋ ਦੋ ਸੌ ਉਨਤਾਲੀ ਰੁਪਈਏ ਜਿਹੜੇ ਆਪਾਂ ਨੇ ਕਮਾਏ ਸੀਗੇ, ਇਸ ਦਾ ਜੇ ਆਪਾਂ ਦੇਖੀਏ ਕਿ ਕਿੰਨੀ ਇਹਦੀ ਬਰੋਕਰੇਜ ਪੈ ਗਈ ਹੈ, ਇੱਕ ਸੌ ਸੱਤਰ ਰੁਪਈਏ ਆਪਾਂ ਇਹਦੇ 'ਚ ਕਮਾ ਚੁੱਕੇ ਹਾਂ ਅਤੇ ਆਪਾਂ ਨੂੰ ਇਹਦੀ ਅਠਾਹਠ ਰੁਪਈਏ ਬਰੋਕਰੇਜ ਪਈ ਹੈ। ਕਹਿਣ ਦਾ ਭਾਵ ਆਪਾਂ ਨੇ ਇਹਦੇ ਵਿੱਚੋਂ ਵੀ ਇੱਕ ਸੌ ਸੱਤਰ ਰੁਪਈਏ ਕਮਾ ਲਏ ਨੇ। ਇਸ ਤਰ੍ਹਾਂ ਕਰਕੇ ਬਹੁਤ ਵਧੀਆ ਢੰਗ ਤਰੀਕਾ ਹੈ, ਗਿਰੀ ਮਾਰਕੀਟ ਦੇ ਵਿੱਚ, ਗਿਰੇ share ਦੇ ਵਿੱਚ ਵੀ ਤੁਸੀਂ ਪੈਸਾ ਕਮਾ ਸਕਦੇ ਹੋ। ਇਹ ਥੋੜ੍ਹਾ ਭਾਵੇਂ ਰਿਸਕੀ ਹੈ, ਪਰ ਇਸ ਨੂੰ ਧਿਆਨ ਨਾਲ ਕਰਨਾ ਪੈਂਦਾ ਹੈ। ਤੁਸੀਂ ਸਾਰੇ ਸਟਾਕ ਨੂੰ ਪਹਿਲਾਂ ਐਨਾਲਿਸਿਸ ਕਰੋ ਅਤੇ ਫਿਰ ਹੀ ਇਹ ਤੁਸੀਂ ਕੰਮ ਕਰੋ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਦੇ ਲਈ।